ਬਾਜਵਾ ਸਾਹਿਬ ਸੱਚਮੁੱਚ ਹੀ ਐਕਟਿਵ ਨੇ ਅੱਜ ਕੱਲ੍ਹ, ਉਹ ਸਾਰੇ ਪਾਸੇ ਉਹ ਜਿਵੇਂ ਕਹਿੰਦੇ ਨੇ ਨਾ ਪੂਰੀ ਟੈਨੀ ਨਜ਼ਰ ਦੇ ਨਾਲ ਦੇਖਦੇ ਆ। ਉੱਧਰ ਉਹ ਜਿਹੜੇ ਪਾਰਟੀ ਫੰਡ ਵਾਲਾ ਮਸਲਾ ਆਪ ਵਾਲਾ, ਉੱਧਰ ਵੀ ਉਹਨਾਂ ਦਾ ਬਿਆਨ ਆਇਆ, ਕਹਿੰਦੇ ਵੀ ਈਡੀ ਨੂੰ ਦਿਓ ਜਾਂਚ, ਇਹਦੀ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਹੈ। ਇਹ ਫੰਡ ਵਾਲਾ ਮਸਲਾ ਅੱਜ ਕੱਲ੍ਹ ਗੱਲ ਹੀ ਬਹੁਤ ਚੱਲ ਰਹੀ ਹੈ, ਚਰਚਾ 'ਚ ਹੈ ਪੂਰਾ। ਕਿਹੜਾ ਫੰਡ ਹੈ ਜੀ, ਥੋੜ੍ਹਾ ਇਹਦੇ ਬਾਰੇ ਵੀ ਦੱਸਿਓ, ਕਿੰਨੇ ਕੁ ਫੰਡ ਇਕੱਠੇ ਇਕੁੱਠੇ ਕਰੇ ਇਹਨਾਂ ਨੇ?
ਦੇਖੋ, ਫੰਡ ਪਤਾ ਨਹੀਂ ਹੁਣ ਐਗਜ਼ੈਕਟ ਮੇਰੇ ਕੋਲ ਨੰਬਰ ਨਹੀਂ ਹੈਗਾ ਇਸ ਚੀਜ਼ ਦਾ ਕਿ ਕਿੰਨੇ ਕੁ ਕੀਤੇ ਕਿੰਨੇ ਨਹੀਂ ਕੀਤੇ, ਪਰ ਇਹ ਕਹਿ ਲਓ ਕਿ ਵੀਕਐਂਡ ਤੇ ਬਹੁਤ ਜ਼ਿਆਦਾ ਹੰਗਾਮੇ ਵਾਲੀ ਖਬਰ ਬਣ ਗਈ ਜਦੋਂ ਇੱਕ ਪੱਤਰ ਜਿਹੜਾ ਸੀਗਾ ਜੋ ਇੰਜੀਨੀਅਰ ਐਸੋਸੀਏਸ਼ਨ ਦੇ ਕੁਝ ਅਹੁਦੇਦਾਰਾਂ ਨੇ ਲਿਖਿਆ ਕਿ ਭਾਈ ਤੁਹਾਡੇ ਬੰਦੇ ਜਿਹੜੇ ਆ ਉਹ ਮਹਿਕਮੇ ਦੇ ਅਧਿਕਾਰੀਆਂ ਤੋਂ ਪਾਰਟੀ ਫੰਡ ਦੇ ਨਾਮ ਤੇ ਸਿੱਧਾ ਪੈਸਾ ਮੰਗ ਰਹੇ ਆ।
ਜੀ। ਹੂੰ ਹੂੰ
ਉੱਤੋਂ ਚਲੋ ਜਿੱਦਾਂ ਤੁਸੀਂ ਕੋਟ ਕੀਤਾ ਕਿ Partap Singh Bajwa ਹੋਰਾਂ ਦਾ ਇਹ ਬਿਆਨ ਆ ਜਾਂਦਾ ਹੈ ਕਿ ਇਹਦੀ ਜਾਂਚ ਜਿਹੜੀ ਆ ਈਡੀ ਜਾਂ ਕੋਈ ਹੋਰ ਸੈਂਟਰਲ ਏਜੰਸੀ ਕਰੇ।
ਹੂੰ ਹੂੰ ਜੀ।
ਹੁਣ ਦੇਖੋ, Partap Singh Bajwa ਹੋਰੀਂ ਜੋ ਗੱਲ ਕਹਿ ਰਹੇ ਆ ਉਹ ਸ਼ਾਇਦ ਇਸ ਕਰਕੇ ਕਿਉਂਕਿ ਵਿਜੀਲੈਂਸ ਤੇ ਇਹਨਾਂ ਦੇ ਕੋਟੇ ਦੀ ਆ ਨਾ ਇਸ ਟਾਈਮ, ਤੇ ਜਿੱਦਾਂ ਸੈਂਟਰਲ ਏਜੰਸੀਆਂ ਉਹਨਾਂ ਦੇ ਰਿਮੋਟ ਤੇ ਚੱਲਦੀਆਂ, ਵਿਜੀਲੈਂਸ ਹਮੇਸ਼ਾ, ਵਿਜੀਲੈਂਸ ਨੇ ਤੇ ਇਹੋ ਇਹੋ ਜਿਹੀ ਬਦਨਾਮੀ ਖੱਟੀ ਆ ਕਿ ਕੈਪਟਨ ਦੇ ਰਾਜ ਦੇ ਵਿੱਚ ਬਾਦਲਾਂ ਤੇ ਪਰਚਾ ਹੋਇਆ, ਬਾਦਲਾਂ ਨੂੰ ਮੁੜ ਕੇ ਕਲੀਨ ਚਿੱਟ ਜਦੋਂ ਉਹ ਸਰਕਾਰ 'ਚ ਆ ਗਏ, ਤਾਂ ਉਹਨਾਂ ਦੇ ਰਾਜ ਦੇ ਵਿੱਚ ਕੈਪਟਨ ਤੇ ਹੋਇਆ ਤੇ ਜਦ ਕੈਪਟਨ ਆ ਗਏ ਤਾਂ ਕੈਪਟਨ ਨੂੰ ਕਲੀਨ ਚਿੱਟ।
ਹੂੰ ਬਿਲਕੁਲ। ਹੂੰ ਹੂੰ ਜੀ।
ਇਨਫੈਕਟ ਕੈਪਟਨ ਨੂੰ ਕਲੀਨ ਚਿੱਟ ਜਦੋਂ ਜਾ ਰਹੇ ਸੀਗੇ ਪ੍ਰਕਾਸ਼ ਸਿੰਘ ਬਾਦਲ, ਮੈਨੂੰ ਯਾਦ ਹੈ ਡੱਬਵਾਲੀ ਢਾਬ ਦੇ ਵਿੱਚ ਸੰਗਤ ਦਰਸ਼ਨ ਸੀਗਾ ਉਸ ਦਿਨ, ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਨੂੰ ਕਲੀਨ ਚਿੱਟ ਮਿਲੀ।
ਜੀ।
ਤਾਂ ਅਸੀਂ ਸਵਾਲ ਕੀਤਾ ਤੇ ਉਹ ਮੁਸਕਰਾ ਕੇ ਕਹਿੰਦੇ ਜੀ ਇਹ ਤਾਂ ਹੁਣ ਵਿਜੀਲੈਂਸ ਹੀ ਦੱਸ ਸਕਦੀ ਹੈ ਕਿ ਕਲੀਨ ਚਿੱਟ ਕਿਵੇਂ ਮਿਲੀ ਹੈ।
ਹੂੰ ਹੂੰ
ਤਾਂ ਵਿਜੀਲੈਂਸ ਨੂੰ ਕੌਣ ਦੱਸੂਗਾ? ਵਿਜੀਲੈਂਸ ਨੂੰ ਤੇ ਸਰਕਾਰਾਂ ਨੇ ਦੱਸਣਾ।
ਸਰਕਾਰਾਂ ਨੂੰ ਦੱਸਣਾ, ਬਿਲਕੁਲ।
ਤਾਂ ਮਤਲਬ ਕਿ ਇਹ ਸਭ ਕੁਝ ਜਿਹੜਾ ਸੀਗਾ ਉਹ ਇਸ ਤਰ੍ਹਾਂ ਦਾ ਹੀ ਇੱਕ ਮਜ਼ਾਕ ਜਿਹਾ ਬਣ ਕੇ ਰਹਿ ਗਿਆ। ਜਿਵੇਂ ਸੈਂਟਰਲ ਏਜੰਸੀਆਂ ਕਰਦੀਆਂ ਉਵੇਂ ਵਿਜੀਲੈਂਸ ਦਾ ਵੀ ਟਰੈਕ ਰਿਕਾਰਡ ਕੁਝ ਇਸੇ ਤਰ੍ਹਾਂ ਦਾ ਹੀ ਆ।
ਜੀ। ਹੂੰ
ਹੁਣ ਖਬਰ ਆ ਰਹੀ ਸੀਗੀ ਕਿ ਇਹਨਾਂ ਨੇ ਵਿਜੀਲੈਂਸ ਦਾ ਹੈੱਡ ਹੀ ਬਦਲ ਦਿੱਤਾ, ਵਰਿੰਦਰ ਕੁਮਾਰ ਜੀ, ਨਗੇਸ਼ਵਰ ਰਾਓ ਨੂੰ ਲਾ ਦਿੱਤਾ ਉਹਨਾਂ ਦੀ ਜਗ੍ਹਾ ਤੇ।
ਪੰਜਾਬ ਵਾਲਾ, ਬਿਲਕੁਲ। ਜੀ ਜੀ।
ਤਾਂ ਇਹ ਵੀ ਇੱਕ ਮਾਮਲਾ ਜਿਹੜਾ ਉਹ ਇੱਧਰ ਹੀ ਜੋੜਿਆ ਜਾ ਰਿਹਾ ਕੁਛ ਜਿਹੜਾ ਪਿਛਲੇ ਸਮੇਂ ਦਾ ਇਸ ਤਰ੍ਹਾਂ ਦਾ ਪੱਖ ਰਿਹਾ ਕਿ ਵਿਜੀਲੈਂਸ ਤੇ ਵੀ ਕਿੰਤੂ ਪਰੰਤੂ ਜਿਹੜੇ ਆ ਨਾ ਉਹ ਦੇਖਣ ਨੂੰ ਮਿਲੇ ਆ।
ਹੂੰ ਹੂੰ ਜੀ। ਹੂੰ
ਤਾਂ ਖੈਰ ਹੁਣ ਦੇਖੋ, ਚਲੋ ਬਾਜਵਾ ਸਾਹਿਬ ਨੇ ਮੰਗ ਕਰ ਦਿੱਤੀ ਆ, ਇਹਨਾਂ ਦੀ ਮੰਗ ਪਤਾ ਨਹੀਂ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਬਈ ਇਹਦੀ ਜਾਂਚ ਪੜਤਾਲ ਤੇ ਹੋਣੀ ਚਾਹੀਦੀ ਹੈ ਨਾ।
ਜੀ।
ਬਿਲਕੁਲ।
ਪਾਰਟੀ ਫੰਡ ਦੇ ਨਾਮ ਤੇ ਤੁਸੀਂ ਮਹਿਕਮੇ ਤੋਂ ਕਿਸ ਤਰ੍ਹਾਂ ਪੈਸਾ ਲੈ ਸਕਦੇ ਹੋ? ਔਰ ਕਮਾਲ ਦੀ ਗੱਲ ਆ ਕਿ ਅੱਜ ਇੱਕ ਐਸਾ ਅਖਬਾਰ ਜਿਹਨੂੰ ਪੰਜਾਬੀ ਬੜਾ ਪਿਆਰ ਕਰਦੇ ਨੇ, ਉਹਨਾਂ ਨੇ ਜ਼ੋਰ ਨਾਲ ਸਟੋਰੀ ਇਹ ਲਿਖੀ ਆ, ਜ਼ੋਰ ਲੱਗਿਆ ਉਹਨਾਂ ਦਾ ਕਿ ਨਹੀਂ ਜੀ, ਇਸ ਤਰ੍ਹਾਂ ਪਾਰਟੀ ਫੰਡ ਮੰਗਣਾ ਜਿਹੜਾ ਉਹ ਰਿਸ਼ਵਤ ਦੇ ਕੈਟਾਗਰੀ 'ਚ ਨਹੀਂ ਆਉਂਦਾ।
ਹੂੰ।
ਕਮਾਲ ਦੀ ਗੱਲ ਹੈ ਵੀ ਤੁਹਾਡਾ ਜ਼ੋਰ ਲੱਗਾ।
ਲਓ, ਆਪ ਹੀ ਲਿਖੜਾ ਕਰਤਾ।
ਅਰੇ ਸਰ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ ਵੀ ਮਤਲਬ ਕਿ ਅਧਿਕਾਰੀ ਆਪਣੇ ਪੱਧਰ ਤੇ ਕੋਈ ਗੇਮ ਲਾ ਰਹੇ ਸੀ ਜਾਂ ਵਾਕਿਆ ਸੱਚਮੁੱਚ।
ਹੂੰ।
ਪਰ ਅਧਿਕਾਰੀਆਂ ਦੀ ਕੀ ਜ਼ਰੂਰਤ ਹੈ ਜੀ, ਕੀ ਮਜਾਲ ਹੈ?
ਜੀ।
ਅਧਿਕਾਰੀ ਆਪਣੀ ਨੌਕਰੀ ਕਿਉਂ ਖਤਰੇ 'ਚ ਪਾਊਗਾ ਵੀ?
ਹੂੰ।
ਉਹਨੇ ਪੈਸੇ ਬਣਾਉਣੇ ਆ, ਦੂਜੇ ਢੰਗ ਉਹਨਾਂ ਦੇ ਕੋਲ ਹੁੰਦੇ ਆ।
ਉਹ ਐਡਾ ਵੱਡਾ ਰਿਸਕ ਨਹੀਂ ਲਊਗਾ ਬਿਲਕੁਲ।
ਸਿੱਧਾ ਨਹੀਂ ਸਰ, ਪਾਰਟੀ ਫੰਡ ਦੇ ਨਾਮ ਤੇ, ਕਿਉਂਕਿ ਉਹ ਤਾਂ ਪਤਾ ਲੱਗ ਜਾਣਾ ਉਸ ਵੇਲੇ, ਪਾਰਟੀ ਫੰਡ ਦੇ ਨਾਮ ਤੇ ਕਿਵੇਂ ਪੈਸੇ ਮੰਗ ਸਕਦਾ ਜਨਾਬ?
ਹਾਂ, ਉਹੀ ਹੈ ਕਿ ਇਸ ਚੀਜ਼ ਨੂੰ ਲੈ ਕੇ ਅੱਗੇ ਨਹੀਂ ਰੱਖੂਗਾ ਨਾ ਉਹ। ਹੂੰ।
ਤਾਂ ਗੱਲ ਇਹ ਆ ਕਿ ਹੁਣ ਇਹਦੀ ਜਾਂਚ ਪੜਤਾਲ ਹੋਊਗੀ ਤਾਂ ਕੋਈ ਰਿਜ਼ਲਟ ਨਿਕਲੇਗਾ ਨਾ, ਤਾਂ ਜਾਂਚ ਪੜਤਾਲ ਤਾਂ ਹੋਣੀ ਚਾਹੀਦੀ ਆ।
ਜੀ।
ਦੇਖੋ, ਇੱਕ ਚੀਜ਼ ਤੇ ਮੰਨ ਗਏ ਆ ਨਾ, ਪਿਛਲੇ ਦਿਨੀ ਜਿਹੜੀ ਇਹਨਾਂ ਨੇ ਗੱਲ ਕਹੀ ਕਿ ਬਾਈ ਫਲਾਣਾ ਫਲਾਣਾ ਜ਼ਿੰਮੇਵਾਰ ਹੋਊਗਾ ਫਲਾਣੀ ਫਲਾਣੀ ਭ੍ਰਿਸ਼ਟਾਖੋਰੀ ਵਾਸਤੇ।
ਹੂੰ।
ਅਰੇ ਸਰ, ਗੱਲ ਇਹ ਆ ਕਿ ਇਹਦਾ ਮਤਲਬ ਇਹ ਆ ਕਿ ਤੁਸੀਂ ਲੱਖ ਯਤਨ ਕਰਨ ਦੇ ਬਾਵਜੂਦ ਕਰਪਸ਼ਨ ਨਹੀਂ ਰੋਕ ਸਕੇ, ਔਰ ਇਹੋ ਜਿਹੀ ਕਰਪਸ਼ਨ ਹੈ ਇਸ ਟਾਈਮ ਪੰਜਾਬ ਦੇ ਵਿੱਚ ਸਰ, ਜਿਹੜਾ SHO lakh ਰੁਪਈਆ ਲੈਂਦਾ ਸੀਗਾ, ਜਿਹੜਾ SHO lakh ਰੁਪਈਆ ਲੈਂਦਾ ਸੀਗਾ, ਅੱਜ 4-4 5-5 ਲੱਖ ਤੇ ਪਹੁੰਚਿਆ ਹੋਇਆ।
ਹੂੰ। ਹੂੰ। ਸਾਰੇ ਕਹਿੰਦੇ, ਲੋਕ ਵੀ ਕਹਿੰਦੇ, ਕਿਉਂਕਿ ਉਹਨਾਂ ਦੇ ਤਜਰਬੇ ਨੇ, ਉਹ ਕਹਿੰਦੇ ਕਿ ਵੱਧ ਗਿਆ ਭਾਈ ਇਹ ਕੰਮ।
ਤੇ ਤਜਰਬੇ ਹੀ ਨਹੀਂ ਸਾਹਿਬ, ਤਜਰਬੇ ਨਹੀਂ, ਕਿਉਂਕਿ ਲੋਕ ਮਾਰਕੀਟ ਦਾ ਰੇਟ ਪਤਾ ਕਰ ਲੈਂਦੇ ਆ ਕਿ ਮਾਰਕੀਟ ਦਾ ਰੇਟ ਕੀ ਹੈ।
ਹੂੰ।
ਜਿਵੇਂ ਕਿਸੇ ਸਿੰਗਰ ਦਾ ਪਤਾ ਹੁੰਦਾ ਕਿ ਇੰਨੇ ਕੁ ਲੱਖ ਲੈਂਦਾ ਪ੍ਰੋਗਰਾਮ ਦਾ, ਤਾਂ ਇੱਥੇ ਹਰੇਕ ਅਫਸਰ ਦਾ ਮਾਰਕੀਟ ਦਾ ਰੇਟ ਜਿਹੜਾ ਪਤਾ ਲੋਕਾਂ ਨੂੰ।
ਜੀ ਜੀ ਬਿਲਕੁਲ। ਹੂੰ।
ਮਤਲਬ ਕਿ ਇੰਨੀ ਅੰਨੀ ਮਚ ਗਈ ਆ ਕਿ SHO ਪੱਧਰ ਦੇ 4-4 5-5 ਲੱਖ ਰੁਪਈਆ ਬਣਾ ਰਹੇ ਨੇ ਜੀ ਇੱਕ ਕੇਸ ਦੇ ਵਿੱਚੋਂ।
ਹੂੰ। ਕਿਆ ਬਾਤ ਹੈ, ਮਤਲਬ।
ਤਾਂ ਮਤਲਬ ਕਿ ਇਹੋ ਜਿਹੀ ਹਾਲਤ ਬਣੀ ਪਈ ਆ ਕਿ ਆਰਗੇਨਾਈਜ਼ਡ ਤਰੀਕੇ ਨਾਲ ਕਰਪਸ਼ਨ ਜਿਹੜੀ ਆ ਉਹ ਹਾਸਲ ਕੀਤੀ ਜਾ ਰਹੀ ਆ।
ਹੂੰ।
ਅਸੀਂ ਪਿਛਲੇ 2-3 ਸਾਲ ਤੋਂ ਪਿੱਟ ਰਹੇ ਸੀਗੇ ਕਿ ਤੁਹਾਡੀ ਹੇਠਲੇ ਪੱਧਰ ਤੇ ਬਈ ਜਿਹੜੀ ਅਫਸਰਸ਼ਾਹੀ ਤੇ ਪਕੜ ਹੈ ਬਹੁਤ ਕਮਜ਼ੋਰ ਹੈ, ਤੁਹਾਡੇ ਲੀਡਰਾਂ ਤੇ ਤੁਹਾਡੀ ਪਕੜ ਬਹੁਤ ਕਮਜ਼ੋਰ ਹੈ, ਮਾਰਖੋਰੀ ਜਿਹੜੀ ਆ ਉਹ ਖੁੱਲੇ ਰੂਪ 'ਚ ਚੱਲ ਰਹੀ।
ਕਮਜ਼ੋਰ ਹੈ ਬਿਲਕੁਲ। ਹੂੰ।
ਹੁਣ ਕਮਾਲ ਦੀ ਗੱਲ ਤੇ ਇਹ ਆ ਕਿ ਇੱਕ ਪਾਸੇ ਤੇ ਕਰਪਸ਼ਨ ਵਾਧੂ ਆ, ਪਰ ਦੂਜੇ ਪਾਸੇ ਖਜ਼ਾਨਾ ਬਿਲਕੁਲ ਕਹਿੰਦੇ ਕਿ ਇਹ ਬਸ ਹੋ ਗਈ ਆ ਉਹਦੀ ਤਾਂ।
ਹੂੰ। ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ ਕਿ ਅੱਜ ਮੈਨੂੰ ਕੋਈ ਸੱਜਣ ਦੱਸ ਰਿਹਾ ਸੀ, ਕਹਿੰਦੇ ਕਿ ਟੀਚਰਾਂ ਦੀ ਤਨਖਾਹ ਹੀ ਨਹੀਂ ਪਈ ਹੈ, 17 ਤਰੀਕ ਹੋ ਗਈ ਆ।
ਜੀ।
ਪਤਾ ਨਹੀਂ ਹੁਣ ਮੈਨੂੰ ਇਹਦੇ ਬਾਰੇ ਮੈਂ ਕੋਈ ਪੁਸ਼ਟੀ ਤੇ ਨਹੀਂ ਕਰ ਸਕਦਾ।
ਹੂੰ।
ਤਾਂ ਇੱਕ ਪਾਸੇ ਜਿਹੜੀ ਆਰਗੇਨਾਈਜ਼ਡ ਤਰੀਕੇ ਨਾਲ ਕਰਪਸ਼ਨ ਹੈ ਉਹ ਤੇ ਵੱਧ ਰਹੀ ਆ, ਪਰ ਸਾਡੀ ਜਿਹੜੀ ਆਰਥਿਕਤਾ ਉਹ ਕਮਜ਼ੋਰ ਹੋ ਰਹੀ ਆ।
ਹੂੰ। ਬਿਲਕੁਲ। ਜੀ ਜੀ।
ਤਾਂ ਆਹ ਤੁਸੀਂ ਦੇਖ ਲਿਓ ਜੀ, ਹੁਣ ਆਹ ਸ਼ਰਾਬ ਪਾਲਿਸੀ ਇਹਨਾਂ ਨੇ ਨਵੀਂ ਲੈ ਕੇ ਆਉਣੀ ਹੈ, ਇਹਦੇ 'ਚ ਕੀ ਹੋਊਗਾ?
ਹੂੰ।
ਵੱਡੇ ਗਰੁੱਪ ਬਣ ਜਾਣਗੇ, ਛੋਟੇ ਕਾਰੋਬਾਰੀ ਬਾਹਰ ਰਹਿ ਜਾਣਗੇ।
ਬਿਲਕੁਲ।
ਉਹ ਜਿਨ੍ਹਾਂ ਨੂੰ ਫਾਇਦਾ ਮਿਲਦਾ ਸਰ, ਉਹ ਉਹਨਾਂ ਤੋਂ ਹਿੱਸਾ ਲੈਂਦੇ ਨੇ।
ਉਹਨਾਂ ਤੋਂ ਹਿੱਸਾ ਲੈਂਦੇ ਆ, ਉਹਨਾਂ ਨੂੰ ਹਰ ਵਾਰੀ ਫਾਇਦਾ ਮਿਲਦਾ।
ਤੇ ਗੱਲ ਹੀ ਇਹ ਇੱਥੋਂ ਸ਼ੁਰੂ ਹੁੰਦੀ ਹੈ ਜੀ, ਕਾਰੋਬਾਰੀ ਮੋਟਾ ਪੈਸਾ ਦੇ ਰਹੇ ਆ, ਹਵਾਲੇ ਰਾਹੀਂ ਪੈਸਾ ਬਾਹਰ ਜਾ ਰਿਹਾ ਜੀ।
ਹੂੰ। ਜੀ ਬਿਲਕੁਲ। ਹੂੰ।
ਸੋ ਇਸ ਕਰਕੇ ਇਹ ਸਾਫ਼ ਹੈ, ਸਪਸ਼ਟ ਹੈ ਕਿ ਕਰਪਸ਼ਨ ਜਿਹੜੀ ਹੈ ਨਾ ਰੁਕੀ ਹੈ, ਨਾ ਇਹਨੇ ਰੁਕਣਾ। ਤੇ ਇਹ ਜਿਹੜੀ ਕਰਪਸ਼ਨ, ਇਹ ਵੀ ਇੱਕ ਕਹਿ ਲਓ ਕਿ 70 ਸਾਲਾਂ 'ਚ, ਜਿਵੇਂ ਕਹਿੰਦੇ ਨੇ 70 ਸਾਲਾਂ 'ਚ ਇੱਦਾਂ ਨਹੀਂ, ਇੱਦਾਂ ਨਹੀਂ, ਉੱਦਾਂ ਨਹੀਂ, ਤਾਂ 70 ਸਾਲਾਂ 'ਚ ਇਹ ਵੀ ਪਹਿਲੀ ਵਾਰੀ ਹੋਏਗਾ ਕਿ ਕਿਸੇ ਮਹਿਕਮੇ ਦੇ ਵਿੱਚੋਂ ਇਹ ਦੋਸ਼ ਲੱਗੇ ਕਿ ਪਾਰਟੀ ਫੰਡ ਦੇ ਨਾਮ ਤੇ ਉਹਨਾਂ ਤੋਂ ਵਸੂਲੀ ਹੋ ਰਹੀ ਹੈ।
ਹੂੰ। ਬਿਲਕੁਲ, ਇਹ ਤੇ ਚਲੋ ਕੋਈ ਮਹਿਕਮਾ ਬੋਲ ਪਿਆ ਹੈ।
ਇਹ ਵੀ ਇਹ ਕਿਹੜਾ ਗੈਂਗਸਟਰਾਂ ਤੋਂ ਘੱਟ ਨਹੀਂ, ਇਹ ਵੀ ਤੇ ਇੱਕ ਵਸੂਲੀ ਆ ਪਾਰਟੀ ਫੰਡ ਦੇ ਨਾਮ ਤੇ।
ਬਿਲਕੁਲ।
ਹੁਣ ਪਤਾ ਨਹੀਂ ਇਹਨਾਂ ਨੇ ਆਫ the record ਕਿੰਨਾ ਕੁ ਪਾਰਟੀ ਫੰਡ ਇਕੱਠਾ ਕੀਤਾ।
ਹੂੰ।
ਇੱਥੇ ਦਫ਼ਤਰਾਂ 'ਚ ਪਤਾ ਕਰਨ ਵਾਲਾ ਆ ਡੀਸੀ ਮੁਕਤਸਰ ਦਾ ਵੀ ਹੁਣ ਮੇਰੇ ਖਿਆਲ ਦੇ ਨਾਲ ਖਬਰ ਆ ਰਹੀ ਸੀ ਕਿ ਡੀਸੀ ਭੜਕਾਤਾ।
ਹੂੰ।
ਹੁਣ ਡੀਸੀ ਆ ਜਿਹੜਾ ਆਪਣੇ ਪੱਧਰ ਤੇ ਥੋੜੀ ਉਹ ਸਾਰਾ ਕੁਝ ਕਰਦਾ ਹੋਊਗਾ, ਮਾੜੀ ਜਿਹੀ ਜਾਂਚ ਪੜਤਾਲ ਕਰੋ ਖਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ।
ਬਿਲਕੁਲ। ਖੈਰ, ਅਮਰਪਾਲ ਸਿੰਘ ਜੀ ਕਹਿ ਰਹੇ ਨੇ ਕਿ ਐਮਐਲਏ ਅਨਮੋਲ ਰਤਨ ਵਾਲੇ ਮਾਮਲੇ 'ਚ ਕਹਿੰਦੇ ਕੀ ਬਣਿਆ, ਉਹਦੀ ਜਾਂਚ ਵੀ ਵਿਜੀਲੈਂਸ ਕਰ ਰਹੀ ਸੀਗੀ ਤੇ ਵਿਜੀਲੈਂਸ ਦੀ ਤੇ ਆਪ ਦੀ ਜਾਂਚ ਹੋ ਜਾਂਦੀ ਹੈ, ਆਪਾਂ ਕਈ ਵਾਰੀ ਗੱਲ ਕੀਤੀ ਹੈ। ਖੈਰ, ਫੰਡ is ਵਾਰ ਕਹਿੰਦੇ, ਫੰਡਾਂ ਵਾਲਾ ਕੰਮ ਵੀ ਔਖਾ ਹੀ ਹੁੰਦਾ ਹੈ। ਅੱਜ ਕੱਲ੍ਹ ਬੜਾ ਮੁਸ਼ਕਲ ਨਾਲ ਮਿਲਦਾ ਪ੍ਰੋਗਰਾਮ ਦੇਖਣ ਦਾ, ਪਰ ਰੋਜ਼ ਦੇਖੀਦਾ ਰਾਤ ਨੂੰ ਕਹਿੰਦੇ ਰਿਕਾਰਡ ਹੋਇਆ। ਸਾਹਿਬ ਕਹਿੰਦੇ ਨੇ ਕਿ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਜੱਸੀ ਸਿੰਘ ਜੀ ਕਹਿ ਰਹੇ ਨੇ ਕਿ ਵੱਡੀ ਖੋਰੀ ਨੇ ਤਾਂ ਹਨੇਰੀ ਲਿਆਂਦੀ ਪਈ ਹੈ। ਬਿਲਕੁਲ ਜੀ, ਆਪਾਂ ਇਸੇ ਗੱਲ ਦੀ ਹੀ ਚਰਚਾ ਕਰ ਰਹੇ ਹਾਂ। ਭ੍ਰਿਸ਼ਟਾਚਾਰ ਦੀ ਤੁਸੀਂ ਗੱਲ ਕੀਤੀ, ਕਹਿੰਦੇ ਭ੍ਰਿਸ਼ਟਾਚਾਰ ਦੇ ਆਰੋਪ ਵਿੱਚ ਮੁਕਤਸਰ ਦੇ ਡੀਸੀ, ਅੱਛਾ ਇਹ ਇਹੋ ਹੀ ਦੱਸ ਰਹੇ ਨੇ। ਤੇ ਦੇਖੋ ਜੀ, ਨਵੀਆਂ ਨਵੀਆਂ ਖਬਰਾਂ ਆਉਂਦੀਆਂ ਨੇ, ਪਰ ਇੱਕ ਚੀਜ਼ ਇਹ ਹੈ ਮਿੰਟੂ ਜੀ, ਜਿੰਨੀਆਂ ਕੁ ਹੁਣ ਅਦਲੀਆਂ ਬਦਲੀਆਂ ਹੋ ਰਹੀਆਂ, ਉਹਦੇ ਵਿੱਚ ਕਿਤੇ ਨਾ ਕਿਤੇ ਇਹ ਸ਼ਬਦ ਵੀ ਨਾਲ ਜੁੜਦਾ ਆ ਰਿਹਾ। ਜਿਵੇਂ ਤੁਸੀਂ ਚਰਚਾ ਕੀਤੀ ਨਾ ਵੀ ਇਹ ਵੱਧ ਰਿਹਾ ਪਤਾ ਨਹੀਂ ਕਿਉਂ। 70 ਸਾਲਾਂ ਦੇ ਵਿੱਚ ਕਹਿੰਦੇ ਕਿਸੇ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਸਰਕਾਰ ਦਾ ਕੰਮ ਸ਼ਲਾਘਾਯੋਗ ਵੀ ਹੈ, ਹਰਿੰਦਰ ਸਿੰਘ ਜੀ ਕਹਿ ਰਹੇ ਨੇ।
ਨਹੀਂ ਚਲੋ ਜਿਹੜਾ ਕੰਮ ਅੱਛਾ ਕੀਤਾ ਸੋ ਉਹ ਹੈ, ਇਹਦਾ ਮਤਲਬ ਇਹ ਥੋੜੀ ਹੈ ਕਿ ਇਹਨਾਂ ਨੂੰ ਲਾਇਸੈਂਸ ਦੇ ਦਈਏ।
ਹੂੰ।
ਜੇ ਇਹਨਾਂ ਨੇ ਇੱਕ ਥਰਮਲ ਖਰੀਦ ਲਿਆ ਟੈਕਸ ਪੇਅਰਸ ਦੇ ਪੈਸੇ ਨਾਲ, ਇਹ ਲਾਇਸੈਂਸ ਮਿਲ ਗਿਆ ਇਹਨਾਂ ਦੇ ਬੰਦਿਆਂ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦਾ ਜੀ, ਠੀਕ ਹੈ ਨਾ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਉਹ ਤੁਸੀਂ ਲੋਕਾਂ ਦੇ ਪੈਸੇ ਨਾਲ ਖਰੀਦ ਕੀਤੀ ਹੈ, ਥਰਮਲ ਦੀ ਖਰੀਦ ਲਿਆ, ਠੀਕ ਹੈ, ਇਹਦੇ ਨਾਲ ਇਹ ਲਾਇਸੈਂਸ ਨਹੀਂ ਮਿਲ ਜਾਂਦਾ ਕਿ ਤੁਸੀਂ ਬੁੱਲੇ ਵੱਢੋ ਹੁਣ।
ਹੂੰ। ਬਿਲਕੁਲ, ਵੀ ਤੁਸੀਂ ਕਿਤੋਂ ਵੀ ਇਕੱਠਾ ਕਰੋ ਤੇ ਕੁਛ ਵੀ ਕਰੋ।
ਹਾਂਜੀ ਹਾਂਜੀ।